ਉਹ ਬੱਚੇ ਅੱਗੇ ਨੂੰ ਜਾਓ, ਅੱਗੇ ਨੂੰ।
ਹਲੇ
ਮੈਨੂੰ ਲੱਗਦਾ ਸੀ ਉੱਥੇ ਹੀ ਗੱਲਬਾਤ ਕਰ ਲੈਣੀ ਸੀ ਨਾ ਦੋ ਤਿੰਨ ਮਿੰਟ ਲਈ।
ਹੈ। ਇਹ ਬਰਾਤ ਦਿੱਲੀ ਤੋਂ ਆਈ ਆ, ਹੈਲੀਕਾਪਟਰ ਦੇ ਵਿੱਚ ਆਈ ਆ। ਤੁਹਾਨੂੰ ਹੈਲੀਕਾਪਟਰ ਵੀ ਦਿਖਾਉਂਦੇ ਹਾਂ। ਵਾਹ ਜੀ ਵਾਹ।
ਹੈਲੀਕਾਪਟਰ ਦੇ ਵਿੱਚ ਆਪਣੀ ਬਰਾਤ ਲੈ ਕੇ ਪਹੁੰਚਿਆ ਲਾੜਾ, ਹੈਲੀਕਾਪਟਰ ਨੂੰ ਦੇਖਣ ਦੇ ਲਈ ਲੋਕਾਂ ਦੀ ਲੱਗੀ ਭੀੜ। ਤੁਹਾਨੂੰ ਦੱਸਦੇ ਕਿ ਖਬਰ ਜਲੰਧਰ ਦੀ ਹੈ, ਜਿੱਥੇ ਜਲੰਧਰ ਦੇ ਵਿੱਚ ਅੱਜ ਇੱਕ ਲਾੜਾ ਹੈਲੀਕਾਪਟਰ ਦੇ ਰਾਹੀਂ ਆਪਣੀ ਬਰਾਤ ਲੈ ਕੇ ਪਹੁੰਚਿਆ। ਤੁਹਾਨੂੰ ਦੱਸਦੇ ਕਿ ਲਾੜੇ ਦਾ ਨਾਮ ਸੁਖਵਿੰਦਰ ਸਿੰਘ ਹੈ, ਜੋ ਕਿ ਜਲੰਧਰ ਦਾ ਹੀ ਰਹਿਣ ਵਾਲਾ ਹੈ ਤੇ ਇੱਕ ਵੱਡਾ ਬਿਜ਼ਨਸਮੈਨ ਹੈ। ਤੇ ਅੱਜ ਸੁਖਵਿੰਦਰ ਦਾ ਜਲੰਧਰ ਦੇ ਢਿਲਵਾਂ ਰਿਸੋਰਟ ਦੇ ਵਿੱਚ ਵਿਆਹ ਸੀ ਤੇ ਉਸਨੇ ਆਪਣੇ ਵਿਆਹ ਤੇ ਅਜਿਹੀ ਐਂਟਰੀ ਮਾਰੀ ਕਿ ਇਲਾਕੇ ਦੇ ਸਾਰੇ ਲੋਕ ਦੇਖਦੇ ਹੀ ਰਹਿ ਗਏ ਤੇ ਲੋਕਾਂ ਨੂੰ ਲੱਗਾ ਸੀ ਕਿ ਸ਼ਾਇਦ ਲਾੜਾ ਗੱਡੀ ਦੇ ਵਿੱਚ ਬਰਾਤ ਲੈ ਕੇ ਆਵੇਗਾ, ਪਰ ਲਾੜਾ ਸੁਖਵਿੰਦਰ ਸਿੰਘ ਆਪਣੀ ਬਰਾਤ ਹੈਲੀਕਾਪਟਰ ਦੇ ਵਿੱਚ ਲੈ ਕੇ ਆਇਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੁਖਵਿੰਦਰ ਸਿੰਘ ਦੇ ਭਾਂਜੇ ਨੇ ਦੱਸਿਆ ਕਿ ਸੁਖਵਿੰਦਰ ਸਿੰਘ ਤੇ ਉਸ ਦੀ ਹੋਣ ਵਾਲੀ ਪਤਨੀ ਦਾ ਕਰੀਬ ਸਤਾਰਾਂ ਸਾਲਾਂ ਤੋਂ ਪਿਆਰ ਚੱਲ ਰਿਹਾ ਸੀ ਤੇ ਅੱਜ ਵਿਆਹ ਦਾ ਦਿਨ ਹੈ, ਜਿਸ ਕਰਕੇ ਸੁਖਵਿੰਦਰ ਸਿੰਘ ਨੇ ਆਪਣੀ ਹੋਣ ਵਾਲੀ ਪਤਨੀ ਨੂੰ ਹੈਲੀਕਾਪਟਰ ਦੇ ਰਾਹੀਂ ਐਂਟਰੀ ਮਾਰ ਕੇ ਇੱਕ ਵੱਡਾ ਸਰਪ੍ਰਾਈਜ਼ ਦਿੱਤਾ ਹੈ।
ਹਲੇ ਹਲੇ ਹਲੇ, ਵਾਹ ਜੀ ਵਾਹ।
ਦੂਜਾ ਕੱਢ। ਮੈਨੂੰ ਲੱਗਦਾ ਸੀ ਉੱਥੇ ਹੀ ਗੱਲਬਾਤ ਕਰ ਲੈਣੀ ਸੀ ਨਾ ਦੋ ਤਿੰਨ ਮਿੰਟ ਲਈ।
ਹੈ। ਇਹ ਬਰਾਤ ਦਿੱਲੀ ਤੋਂ ਆਈ ਆ, ਹੈਲੀਕਾਪਟਰ ਦੇ ਵਿੱਚ ਆਈ ਆ। ਤੁਹਾਨੂੰ ਹੈਲੀਕਾਪਟਰ ਵੀ ਦਿਖਾਉਂਦੇ ਹਾਂ। ਵਾਹ ਜੀ ਵਾਹ।